ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਇਸ ਸਾਲ ਕਣਕਾਂ ਦਾ ਜਿਹੜਾ ਰਿਕਾਰਡ ਝਾੜ ਆਉਣ ਦੀ ਸੰਭਾਵਨਾ ਜ਼ਿਆਦਾ ਹੈ। ਫਰਵਰੀ ਮਹੀਨਾ ਜਿਹੜਾ ਕਿਸਾਨ ਵੀਰਾਂ ਦੇ ਵਾਰੇ ਨਿਆਰੇ ਕਰੇਗਾ। ਸੋ ਅਗੇਤੀ pacheti garmi ਤੋਂ ਕਣਕਾਂ ਨੂੰ ਕਿਵੇਂ ਬਚਾ ਸਕਦੇ ਹਾਂ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਕਣਕਾਂ ਬਾਰੇ। ਤਾਂ ਇਸ ਸਾਲ ਕਿਸਾਨ ਭਰਾ ਜਦੋਂ ਆਪਾਂ ਕਣਕਾਂ ਦੀ ਬਿਜਾਈ ਕੀਤੀ ਸੀ ਕਿਸਾਨ ਭਰਾਵਾਂ ਨੇ, ਤੇ ਇੱਦਾਂ ਇੱਕ ਵਾਰ ਕਿਉਂਕਿ ਠੰਡ ਲੇਟ ਪੈਣ ਕਰਕੇ ਇੱਕ ਵਾਰ ਆਪਾਂ ਨੂੰ ਕਣਕਾਂ ਜਿਹੜੀਆਂ ਨਰਮ ਜਿਹੀਆਂ ਦਿਖਾਈ ਦੇ ਰਹੀਆਂ ਸੀ, ਕਿਉਂਕਿ ਕਣਕਾਂ ਸੁਪਰ ਸੀਡਰ ਨਾਲ ਥੋੜ੍ਹੀਆਂ ਇੱਕ ਤਾਂ ਵਿਰਲੀਆਂ ਵੀ ਉੱਗੀਆਂ ਸੀ, ਉਹਦੇ ਨਾਲ ਨਾਲ ਜਿਹੜੀ ਠੰਡ ਵੀ ਲੇਟ ਪਈ। ਉਸ ਤੋਂ ਬਾਅਦ ਜਦੋਂ ਕੋਰਾ ਪੈਣਾ ਸ਼ੁਰੂ ਹੋਇਆ ਅਤੇ ਕੋਰੇ ਤੋਂ ਬਾਅਦ ਜਿਹੜਾ ਮੀਂਹ ਪੈ ਗਏ ਦੋ ਤਿੰਨ ਦਰਮਿਆਨੇ ਜਿਹੇ, ਉਹਦੇ ਕਰਕੇ ਜਿਹੜੀਆਂ ਕਣਕਾਂ ਬਹੁਤ ਹੀ ਸ਼ਾਨਦਾਰ ਬਣ ਗਈਆਂ। ਵੈਸੇ ਵੀ ਜਿਹੜੇ ਕਣਕਾਂ ਦੇ ਝਾੜ ਵਾਸਤੇ ਦੋ ਪੱਖ ਜ਼ਰੂਰੀ ਹੁੰਦੇ ਆ। ਸਭ ਤੋਂ ਵੱਡਾ ਪੱਖ ਹੁੰਦਾ ਕਿ ਮੌਸਮ ਆ, ਜਦੋਂ ਆਪਣੀ ਕਣਕ ਪਕਾ ਵੱਲ ਜਾਂਦੀ ਆ ਸਿੱਟੇ ਨਿਕਲਣ ਤੋਂ ਬਾਅਦ, ਅਤੇ ਉਸ ਸਮੇਂ 'ਤੇ ਜਦੋਂ ਦੁੱਧ ਆ ਭਰਦਾ, ਉਸ ਸਮੇਂ 'ਤੇ ਜਿਹੜਾ ਮੌਸਮ ਕਿੱਦਾਂ ਦਾ ਰਹਿੰਦਾ। ਦੂਜਾ ਪੱਖ ਹੁੰਦਾ ਕਿਸਾਨ ਵੀਰਾਂ ਦੀ ਮਿਹਨਤ, ਆਪਾਂ ਸਾਂਭ ਸੰਭਾਲ ਕਿਵੇਂ ਕੀਤੀ, ਜਿਹੜੇ ਤੱਤ ਉਹ ਪੂਰੇ ਸਹੀ ਮਾਤਰਾ 'ਚ ਬੈਲੈਂਸ ਦਿੱਤੇ ਜਾਂ ਨਹੀਂ ਦਿੱਤੇ। ਜੇਕਰ ਆਪਾਂ ਇਹ ਦੋਵੇਂ ਪੱਖ ਆਪਣੇ ਕੰਪਲੀਟ ਹੋ ਜਾਂਦੇ ਆ ਤਾਂ ਫਿਰ ਆਪਣੀ ਜਿਹੜੀ ਕਣਕ ਉਹ ਰਿਕਾਰਡ ਝਾੜ ਦਿੰਦੀ ਆ, ਫਿਰ ਇਹਨੂੰ ਰਿਕਾਰਡ ਝਾੜ ਦੇਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇਹ ਦੋਵੇਂ ਪੱਖ ਜਦੋਂ ਮਿਲ ਜਾਂਦੇ ਆ, ਜੇਕਰ ਇਹਨਾਂ 'ਚੋਂ ਦੋਵੇਂ ਦੋਵੇਂ ਪੱਖਾਂ 'ਚੋਂ ਇੱਕ ਪੱਖ ਵੀ ਆਪਣਾ ਕਮਜ਼ੋਰ ਪੈ ਜਾਵੇ, ਚਾਹੇ ਮੌਸਮ, ਚਾਹੇ ਆਪਣਾ ਮਿਹਨਤ ਘੱਟ ਕੀਤੀ ਹੋਵੇ, ਆਪਾਂ ਮਿਹਨਤ ਨਹੀਂ ਸਹੀ ਕੀਤੀ, ਜਾਂ ਫਿਰ ਆਪਾਂ ਵਰਾਇਟੀ ਦਾ ਖਾਸ ਧਿਆਨ ਨਹੀਂ ਰੱਖਿਆ, ਤਾਂ ਉਹਦੇ ਕਰਕੇ ਫਿਰ ਆਪਣਾ ਜਿਹੜਾ ਇਹ ਆਪਣਾ ਕਣਕ ਦੇ ਝਾੜ 'ਤੇ ਫਰਕ ਪੈ ਜਾਂਦਾ। ਸੋ ਹੁਣ ਜਿੱਦਾਂ ਇਸ ਟਾਈਮ 'ਤੇ ਜੇਕਰ ਆਪਾਂ ਕਣਕਾਂ ਦੇ ਹਾਲਾਤਾਂ ਦੀ ਗੱਲ ਕਰੀਏ, ਵੈਸੇ ਕਈ ਹੋ ਸਕਦਾ ਕਿਤੇ ਜਿੱਥੇ ਕਣਕ ਬਾਹਲਾ ਜ਼ਿਆਦਾ ਵਿਰਲੀ ਉੱਗੀ ਜਾਂ ਫਿਰ ਦੱਬੀ ਗਈ ਹੋਵੇ, ਜਾਂ ਫਿਰ ਆਪਾਂ ਨਦੀਨਨਾਸ਼ਕ ਸਪਰੇਅ ਕੀਤੀ ਉਹਦੇ ਕਰਕੇ ਕਣਕ ਦਾ ਜ਼ਿਆਦਾ ਦੱਬੀ ਗਈ, ਨੁਕਸਾਨ ਹੋ ਗਿਆ, ਤਾਂ ਉੱਥੇ ਹੋ ਸਕਦਾ ਕਣਕ ਥੋੜ੍ਹੀ ਇਹਨਾਂ ਨੂੰ। ਵੈਸੇ ਓਵਰਆਲ ਜੇਕਰ ਆਪਾਂ ਗੱਲ ਕਰੀਏ, ਅੱਸੀ ਪਚਾਸੀ ਪਰਸੈਂਟ ਤੱਕ ਜਿਹੜੀਆਂ ਕਣਕਾਂ ਲਗਭਗ ਬਹੁਤ ਹੀ ਚੰਗੇ ਹਾਲਾਤਾਂ 'ਚ। ਤੁਸੀਂ ਵੀ ਕਮੈਂਟ ਕਰ ਦੱਸਿਓ ਕਿ ਤੁਹਾਡੀ ਕਿਹੜੀ ਵਰਾਇਟੀ ਆ ਅਤੇ ਹੁਣ ਕਿੱਦਾਂ ਦੀ ਦਿੱਖ ਰਹੀ, ਬਹੁਤ ਸ਼ਾਨਦਾਰ ਦਿੱਖ ਉਹਦੀ ਦਿੱਖ ਰਹੀ ਕਿ ਨਹੀਂ। ਵੈਸੇ ਤਾਂ ਲਗਭਗ ਮੈਨੂੰ ਲੱਗਦਾ ਵੀ ਇਸ ਵਾਰ ਜਿਹੜੀਆਂ ਲਗਭਗ ਹਰ ਇੱਕ ਕਿਸਾਨ ਦੀਆਂ ਜਿਹੜੀਆਂ ਕਣਕਾਂ ਬਹੁਤ ਹੀ ਸ਼ਾਨਦਾਰ ਇਸ ਟਾਈਮ 'ਤੇ ਜਿਹੜੀ ਦਿੱਖ ਦੇਖਣ ਨੂੰ ਮਿਲ ਰਹੀ ਆ। ਸੋ ਹੁਣ ਦੇ ਹਾਲਾਤ ਵੀ ਵਧੀਆ ਅਤੇ ਕਿਸਾਨ ਵੀਰਾਂ ਜਿਹੜੀ ਮਿਹਨਤ ਕੀਤੀ ਹੈ, ਕਿਉਂਕਿ ਜਿਹੜੀਆਂ ਠੰਡ ਨਾ ਪੈਣ ਕਰਕੇ ਜਾਂ ਫਿਰ ਕਿਸਾਨ ਵੀਰਾਂ ਨੇ ਜਿਹੜੀ ਦੋ ਤਿੰਨ ਸਪਰੇਆਂ ਕਰ ਲਈਆਂ ਤੱਤਾਂ ਵਾਲੀਆਂ, ਇੱਕ ਤਾਂ ਪਹਿਲਾਂ ਮੈਗਨੀ, ਮੈਗਨੀਸ਼ੀਅਮ, ਜ਼ਿੰਕ, ਯੂਰੀਆ ਕਲੀ ਦੇ ਪਾਣੀ ਵਾਲੀ ਸਪਰੇਅ ਕੀਤੀ, ਉਹਦੇ ਨਾਲ ਨਾਲ ਜਿਹੜੀਆਂ ਕਿਸਾਨ ਵੀਰਾਂ ਨੇ ਜਿਹੜੀ ਕੱਲੀ ਯੂਰੀਆ ਅਤੇ ਡੀ ਏ ਪੀ ਦੀ ਸਪਰੇਅ, ਉਹਦਾ ਕਾਫੀ ਜ਼ਿਆਦਾ ਕਿਸਾਨ ਵੀਰਾਂ ਨੂੰ ਲਾਭ ਮਿਲਿਆ। ਉਹਦੇ ਬਹੁਤ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮੇਰੇ ਕਿਸਾਨ ਵੀਰ ਵੀ ਦੱਸ ਰਹੇ ਆ ਅਤੇ ਆਪਾਂ ਵੀ ਉਹ ਕੀਤੀ ਆ ਜਿਹੜੀ ਯੂਰੀਆ ਅਤੇ ਡੀ ਏ ਪੀ ਤੋਂ ਕਾਫੀ ਜ਼ਿਆਦਾ ਰਿਜ਼ਲਟ ਸ਼ਾਨਦਾਰ ਮਿਲਿਆ। ਉਹਦੇ ਨਾਲ ਨਾਲ ਕਈ ਕਿਸਾਨ ਵੀਰਾਂ ਜਿਹੜੀ ਪੋਟਾਸ਼ ਵੀ ਐਡ ਕੀਤੀ, ਉਹਦਾ ਆਪਾਂ ਨੂੰ ਹੋਰ ਬੈਨੀਫਿਟ ਦੇਖਣ ਨੂੰ ਮਿਲਦਾ। ਸੋ ਕਈ ਵਾਰ ਅਗੇਤੀ ਜਾਂ ਪਛੇਤੀ ਜਦੋਂ ਗਰਮੀ ਪੈਂਦੀ ਤਾਂ ਉਹ ਤੋਂ ਆਪਾਂ ਕਣਕ ਕਿਵੇਂ ਬਚਦੀ ਕਿ ਜੇਕਰ ਆਪਣੀ ਕਣਕ ਦੇ ਵਿੱਚ ਪੋਟਾਸ਼ ਦੀ ਘਾਟ ਨਹੀਂ ਹੁੰਦੀ। ਜੇਕਰ ਪੋਟਾਸ਼ ਦੀ ਘਾਟ ਹੋਵੇ ਤਾਂ ਆਪਣੀ ਕਣਕ ਜਿਹੜੀ ਨਾ ਤਾਂ ageti garmi ਸਹਾਰਦੀ ਅਤੇ ਨਾ pacheti garmi ਨੂੰ ਸਹਾਰਦੀ ਆ।
ਤਾਂ ਹੁਣ ਵੈਸੇ ਵੀ ਕਿਸਾਨ ਵੀਰਾਂ ਜਿਹੜੀਆਂ ਦੋ ਦੋ ਤਿੰਨ ਸਪਰੇਆਂ ਕਰਦੇ, ਉਹਦੇ ਵਿੱਚ ਜਾਂ ਤਾਂ ਆਪਾਂ ਜ਼ੀਰੋ ਬਵੰਜਾ ਚੌਂਤੀ ਕਰ ਦਿੰਦੇ ਹਾਂ, ਉਹ 'ਚ ਵੀ ਆਪਾਂ ਨੂੰ ਪੋਟਾਸ਼ ਤੱਤ ਮਿਲ ਜਾਂਦਾ, ਤੇਰ੍ਹਾਂ ਜ਼ੀਰੋ ਪੰਤਾਲੀ ਕਰਦੇ ਤਾਂ ਉਹਦੇ ਵੀ ਪੋਟਾਸ਼ ਤੱਤ ਮਿਲ ਜਾਂਦਾ। ਅਤੇ ਉਹਦੇ ਨਾਲ ਨਾਲ ਕਈ ਕਿਸਾਨ ਵੀਰਾਂ ਨੇ ਜਿੱਦਾਂ ਆਪਾਂ ਸੱਠ ਪਰਸੈਂਟ ਵਾਲੀ ਪੋਟਾਸ਼ ਉਹਦੀ ਸਪਰੇਅ ਵੀ ਕਿਸਾਨ ਵੀਰਾਂ ਕੀਤੀ, ਉਹਦੇ ਨਾਲ ਵੀ ਆਪਣੀ ਕ ਜਾਣੀ ਕਿ ਵੱਧ ਕਾਫੀ ਜ਼ਿਆਦਾ ਫਾਇਦਾ ਦੇਖਣ ਨੂੰ ਮਿਲਦਾ। ਅਤੇ ਜਿਹੜੇ ਕਿਸਾਨ ਵੀਰ ਦੋ ਤਿੰਨ ਸਾਲ ਤੋਂ ਪਰਾਲੀ ਨੂੰ ਖੇਤ 'ਚ ਵਾਹੁੰਦੇ ਆ ਰਹੇ ਆ, ਉੱਥੇ ਵੀ ਜਿਹੜੀ ਹੁਣ ਪੋਟਾਸ਼ ਦੀ ਮਾਤਰਾ ਕਾਫੀ ਆਪਣੇ ਖੇਤਾਂ 'ਚ ਯਾਨੀ ਕਿ ਘਾਟ ਜਿਹੜੀ ਉਹ ਘੱਟ ਸ਼ੋਅ ਹੁੰਦੀ ਆ, ਅਤੇ ਉਹਦੇ ਨਾਲ ਵੀ ਆਪਣੀ ਜਿਹੜੀ ਅਗੇਤੀ ਜਾਂ pacheti garmi ਤੋਂ ਕਣਕ ਕਾਫੀ ਜ਼ਿਆਦਾ ਬਚ ਜਾਂਦੀ ਆ। ਯਾਨੀ ਕਿ ਸਿੱਧਾ ਸਿੱਧਾ ਕਿ ਪੋਟਾਸ਼ ਤੱਤ ਦੇਣਾ ਜ਼ਰੂਰੀ, ਕਿਸੇ ਰੂਪ 'ਚ ਆਪਾਂ ਦੇ ਸਕਦੇ ਹਾਂ, ਚਾਹੇ ਸਪਰੇਆਂ, ਚਾਹੇ ਆਪਾਂ ਪਹਿਲਾਂ ਪਾ ਦਈਏ, ਚਾਹੇ ਆਪਾਂ ਖੇਤ 'ਚ ਪਰਾਲੀ ਵਾਹੀ ਜਾਈਏ। ਜਦੋਂ ਆਪਾਂ ਚਾਰ ਤੋਂ ਪੰਜ ਸਾਲ ਪਰਾਲੀ ਖੇਤ 'ਚ ਵਾਹੀ ਜਾਂਦੇ ਲਗਾਤਾਰ, ਤਾਂ ਫਿਰ ਆਪਣੀ ਜਿਹੜੀ ਪੋਟਾਸ਼ ਤੱਤ ਦੀ ਘਾਟ ਜਿਹੜੀ ਬਹੁਤ ਘੱਟ ਆਉਂਦੀ ਆ, ਤਾਂ ਉਹਦੀ ਜਿਹੜੀ ਪੂਰਤੀ ਹੁੰਦੀ ਰਹਿੰਦੀ ਆ। ਸੋ ਹੁਣ ਕਿਸਾਨ ਭਰਾਵੋ, ਇੱਕ ਪੱਖ ਹੁੰਦਾ ਕਿ ਆਪਣੀ ਮਿਹਨਤ ਆ, ਤਾਂ ਹੁਣ ਮਿਹਨਤ ਆਪਣੇ ਕਿਸਾਨ ਭਰਾਵਾਂ ਸਾਰੇ ਕਰ ਚੁੱਕੇ, ਯਾਨੀ ਕਿ ਸਪਰੇਆਂ ਲਗਭਗ ਜਿਹੜਾ ਅਗੇਤੀਆਂ ਬਿਜਾਈ ਉਹ ਕਰ ਚੁੱਕੇ ਆ, ਜਾਂ ਆਉਣ ਵਾਲੇ ਦਿਨਾਂ 'ਚ ਅੱਠਾਂ ਦਸਾਂ ਦਿਨਾਂ 'ਚ ਕਿਸਾਨ ਵੀਰਾਂ ਨੇ ਕਰ ਲੈਣੀਆਂ। ਤਾਂ ਕਣਕਾਂ ਦੀ ਦਿੱਖ ਬਹੁਤ ਸ਼ਾਨਦਾਰ, ਜਾਣੀ ਕਿ ਇੱਕ ਪੱਖ ਆਪਣਾ ਕੰਪਲੀਟ ਹੋ ਚੁੱਕਾ ਅਤੇ ਦੂਜਾ ਪੱਖ ਰਹਿ ਗਿਆ ਮੌਸਮ ਦਾ। ਅਤੇ ਉਹ ਵੀ ਕਿਸਾਨ ਵੀਰੋ ਜਿਹੜੀ ਖੁਸ਼ੀ ਦੀ ਗੱਲ ਆ ਵੀ ਇਸ ਸਾਲ ਜਿਹੜਾ ਫਰਵਰੀ, ਕਿਉਂਕਿ ਜਿਹੜਾ ਆਪਣਾ ਝਾੜ 'ਤੇ ਮੌਸਮ ਡਿਪੈਂਡ ਕਰਦਾ, ਉਹ ਖਾਸ ਕਰਕੇ ਫਰਵਰੀ ਅਤੇ ਮਾਰਚ ਦਾ ਪਹਿਲਾ ਹਫ਼ਤਾ ਹੁੰਦਾ। ਆਪਾਂ ਕਹਿ ਸਕਦੇ ਹਾਂ ਪੰ ਵੈਸੇ ਤਾਂ ਕਣਕ ਕਿਉਂਕਿ ਅਗੇਤੀ ਪਛੇਤੀ ਹੁੰਦੀ ਅਤੇ ਇੱਥੇ ਆਪਾਂ ਕਨਫਰਮ ਤਾਂ ਨਹੀਂ ਕਹਿ ਸਕਦੇ ਵੀ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ। ਵੈਸੇ ਆਪਾਂ ਫਰਵਰੀ ਦਾ ਪੂਰਾ ਮਹੀਨਾ ਲਾ ਲਈਏ, ਕਿਉਂਕਿ ਅਗੇਤੀਆਂ ਵੀ ਕਿਸਮਾਂ ਹੁੰਦੀਆਂ ਅਤੇ ਪਛੇਤੀਆਂ ਵੀ ਹੁੰਦੀਆਂ। ਪੂਰਾ ਆਪਣਾ ਫਰਵਰੀ ਦਾ ਮਹੀਨਾ ਅਤੇ ਮਾਰਚ ਦੀ ਜਿਹੜਾ ਆਪਾਂ ਕਹਿ ਸਕਦੇ ਹਾਂ ਦਸ ਕੁ ਤਰੀਕ ਤੱਕ, ਇੱਥੇ ਜੇਕਰ ਮੌਸਮ ਬਿਲਕੁਲ ਸਹੀ ਰਹਿ ਜਾਂਦਾ ਹੈ, ਮੌਸਮ ਠੰਡਾ ਰਹਿ ਜਾਂਦਾ, ਆਪਾਂ ਕਹਿ ਸਕਦੇ ਹਾਂ ਕਣਕਾਂ ਦੇ ਜੇਕਰ ਜਿੰਨਾ ਕੁ ਟੈਂਪਰ ਸੂਟ ਕਰਦਾ ਕਣਕਾਂ ਨੂੰ ਜੇਕਰ ਰਹਿ ਜਾਂਦਾ, ਤਾਂ ਆਪਣੀਆਂ ਕਣਕਾਂ ਜਿਹੜੀਆਂ ਰਿਕਾਰਡ ਝਾੜ ਦਿੰਦਾ, ਜਿਵੇਂ ਆਪਾਂ ਪਿਛਲੇ ਸਾਲ ਵੀ ਦੇਖਣ ਨੂੰ ਮਿਲਿਆ। ਤਾਂ ਇਸ ਸਾਲ ਵੀ ਜਿਹੜੀ ਖੁਸ਼ੀ ਦੀ ਗੱਲ ਵੀ ਜਿਹੜਾ ਆਪਾਂ ਟੈਂਪਰੇਚਰ ਦੇਖਿਆ ਵੀ ਫਰਵਰੀ ਮਹੀਨੇ ਦਾ ਪੂਰਾ ਟੈਂਪਰੇਚਰ ਜਿਹੜਾ ਸਤਾਈ ਅਠਾਈ ਦੇ ਲਾਗੇ ਰਹਿਣ ਵਾਲਾ, ਜੇ ਤਾਂ ਇੱਥੇ ਟੈਂਪਰੇਚਰ ਕਿਸਾਨ ਭਰਾਵੋ ਰਹਿ ਜਾਂਦਾ, ਕਿਉਂਕਿ ਕੁਦਰਤ ਦੇ ਹੱਥ ਟੈਂਪਰੇਚਰ ਡਾਊਨ ਵੀ ਹੋ ਸਕਦੇ ਅਤੇ ਅਪ ਵੀ ਹੋ ਸਕਦੇ ਆ, ਕਿਉਂਕਿ ਆਪਾਂ ਨੂੰ ਇੱਕ ਪਲ ਦਾ ਵੀ ਨਹੀਂ ਪਤਾ ਕਿ ਕੀ ਕੁਝ ਹੋ ਜਾਣਾ। ਪਰ ਫਿਰ ਵੀ ਜਿੰਨਾ ਕੁ ਆਪਾਂ ਨੈੱਟ ਤੋਂ ਦੇਖਿਆ ਤਾਂ ਜਿਹੜਾ ਟੈਂਪਰੇਚਰ ਇਸ ਫਰਵਰੀ ਮਹੀਨੇ ਦਾ ਉਹ ਬਿਲਕੁਲ ਯਾਨੀ ਕਿ ਤੀਹ ਤੋਂ ਵਧਣ ਵਾਲਾ ਨਹੀਂ ਗਾ, ਸਤਾਈ ਅਠਾਈ ਦੀ ਰੇਂਜ 'ਚ ਰਹਿਣ ਵਾਲਾ। ਅਤੇ ਜਿਹੜਾ ਮਾਰਚ ਦੇ ਪਹਿਲੇ ਹਫ਼ਤਾ ਹੈ, ਉੱਥੇ ਵੀ ਜਿਹੜਾ ਟੈਂਪਰੇਚਰ ਤੀਹ ਇਕੱਤੀ ਦੇ ਲਾਗੇ ਰਹਿਣ ਵਾਲਾ, ਕੋਈ ਬਹੁਤਾ ਜ਼ਿਆਦਾ ਵਧਣ ਵਾਲਾ ਨਹੀਂ ਗਾ। ਤਾਂ ਜੇਕਰ ਇੱਥੇ ਟੈਂਪਰੇਚਰ ਰਹਿ ਜਾਂਦਾ ਤਾਂ ਆਪਣੀਆਂ ਕਣਕਾਂ ਜਿਹੜੀਆਂ ਉਹ ਰਿਕਾਰਡ ਜਿਹੜੀ ਉਮੀਦ ਕਾਫੀ ਜ਼ਿਆਦਾ ਆਪਾਂ ਨੂੰ ਨੱਬੇ ਪਰਸੈਂਟ ਉਮੀਦ ਆ ਬਈ ਜਿਹੜੀ ਇਸ ਸਾਲ ਜਿਹੜੀ ਇਸ ਹਿਸਾਬ ਨਾਲ ਟੈਂਪਰੇਚਰ ਰਹਿਣਗੇ ਅਤੇ ਕਣਕਾਂ ਫਿਰ ਪਿਛਲੇ ਸਾਲ ਵਾਂਗੂ ਜਿਹੜਾ ਰਿਕਾਰਡ ਝਾੜ ਦੇਣਗੀਆਂ। ਤਾਂ ਜਿੰਨੇ ਕਿ ਕਿਸਾਨ ਵੀਰਾਂ ਨੂੰ ਕਿਉਂਕਿ ਝੋਨੇ ਦੇ ਵਿੱਚ ਕਸਰ ਲੱਗੀ ਆ, ਝੋਨੇ 'ਚ ਕਾਫੀ ਜ਼ਿਆਦਾ ਕਿਸਾਨ ਵੀਰਾਂ ਰਗੜਾ ਲੱਗਾ, ਕਈਆਂ ਨੂੰ ਤਾਂ ਬਹੁਤਾ ਜ਼ਿਆਦਾ ਲੱਗ ਗਿਆ। ਇੱਕ ਤਾਂ ਝੋਨੇ ਡਿੱਗ ਪਏ ਜਿਨ੍ਹਾਂ ਦੇ, ਉੱਥੇ ਵੀ ਝਾੜ ਵੀ ਘੱਟ ਗਿਆ। ਦੂਜੇ ਨੰਬਰ 'ਤੇ ਮੰਡੀ ਜਿਹੜਾ ਸੋਕ ਸੋਕ ਵੀ ਪੈ ਗਈ ਆ।
ਸੁੱਕਦਾ ਰਿਹਾ ਝੋਨਾ, ਜਾਂ ਫਿਰ ਆਪਾਂ ਜਿਹੜਾ ਵਢਾਇਆ ਜ਼ਿਆਦਾ ਸੁਕਾ ਕੇ ਆ, ਅਤੇ ਉੱਥੇ ਜਿਹੜਾ ਟੈਂਪਰੇਚਰ ਆਪਾਂ ਕਹਿ ਸਕਦੇ ਮੋਇਸਚਰ ਕਾਫੀ ਜ਼ਿਆਦਾ ਡਾਊਨ ਵੀ ਹੋ ਗਿਆ, ਬਾਰਾਂ ਬਾਰਾਂ ਤੇਰ੍ਹਾਂ ਤੇਰ੍ਹਾਂ ਮੋਇਸਚਰ 'ਤੇ ਵੀ ਕਿਸਾਨ ਵੀਰਾਂ ਝੋਨਾ ਤਲਾਇਆ, ਅਤੇ ਉਹ ਤੁਸੀਂ ਸੋਚ ਸਕਦੇ ਵੀ ਕਿੰਨਾ ਘਾਟਾ ਕਿਸਾਨ ਵੀਰਾਂ ਨੂੰ ਪਿਆ ਹੋਊਗਾ। ਫਿਰ ਉੱਥੇ ਜਾ ਕੇ ਕਿਉਂਕਿ ਜਦੋਂ ਆਪਾਂ ਪੀ ਆਰ ਨੂੰ ਛੱਡ ਕੇ ਜਾਂ ਹਾਈਬ੍ਰਿਡ ਵਰਾਇਟੀਆਂ ਲਾਈਆਂ ਜਾਂ ਫਿਰ ਜਿੰਨਾ ਇੱਕ ਸੌ ਦਸ ਲਾ ਲਿਆ ਝੋਨਾ, ਉੱਥੇ ਵੀ ਕਾਟ ਪਈ, ਯਾਨੀ ਕਿ ਦੋ ਦੋ ਤਿੰਨ ਤਿੰਨ ਕਿਲੋ ਵੀ ਕਾਟ ਪੈ ਗਈ। ਅਤੇ ਚੌਥੇ ਨੰਬਰ 'ਤੇ ਕਿਸਾਨ ਵੀਰਾਂ ਨੂੰ ਜਿਹੜਾ ਆਪੇ ਆੜ੍ਹਤੀਆਂ ਨੇ ਵੱਖਰਾ ਜਿਹੜਾ ਸੱਠ ਰੁਪਏ, ਸੱਤਰ ਰੁਪਏ, ਸੌ ਰੁਪਇਆ, ਡੇਢ ਸੌ ਰੁਪਇਆ ਜਿਹੜੀ ਕਾਟ ਇੱਕ ਹੋਰ ਵੱਖਰੀ ਲਾ ਤੀ, ਸੋ ਕਾਫੀ ਜ਼ਿਆਦਾ ਰਗੜਾ ਲੱਗਾ। ਸੋ ਇਹਨੂੰ ਦੇਖਦੇ ਹੋਏ ਕਿ ਹੁਣ ਆਪਾਂ ਨੂੰ ਲੱਗਦਾ ਵੀ ਜਿਹੜੀ ਜਿੰਨੀ ਕੁ ਕਸਰ ਆਪਾਂ ਨੂੰ ਝੋਨਿਆਂ 'ਚ ਕਿਸਾਨ ਵੀਰਾਂ ਨੂੰ ਲੱਗੀ ਆ, ਕਿਉਂਕਿ ਝੋਨਿਆਂ 'ਚ ਜੇਕਰ ਬਚਣ ਬੁਚਣ ਦੀ ਗੱਲ ਕਰੀ ਤਾਂ ਇਸ ਸਾਲ ਕੋਈ ਬਹੁਤੀ ਜ਼ਿਆਦਾ ਮੁਨਾਫਾ ਨਹੀਂ ਦੇਖਣ ਨੂੰ ਮਿਲਿਆ, ਅਤੇ ਜਿਹੜੇ ਕਿਸਾਨ ਵੀਰਾਂ ਨੇ ਠੇਕੇ 'ਤੇ ਲਈਆਂ ਉਹਨਾਂ ਦਾ ਬਹੁਤਾ ਜ਼ਿਆਦਾ ਰਗੜਾ ਲੱਗਾ। ਸੋ ਇਹੀ ਉਮੀਦ ਆ ਕਿ ਵੀ ਇਸ ਸਾਲ ਜੇਕਰ ਹੁਣ ਦੇ ਹਾਲਾਤਾਂ ਦੇ ਮੁਤਾਬਕ ਆਪਾਂ ਜੇਕਰ ਟੈਂਪਰੇਚਰ ਇੱਥੇ ਟਿਕਿਆ ਰਹਿੰਦਾ, ਜਾਂ ਫਿਰ ਆਪਾਂ ਕੀ ਜਿੱਦਾਂ ਆਪਾਂ ਟੈ ਨੈੱਟ ਸ਼ੈਲ 'ਤੇ ਦੱਸ ਰਿਹਾ ਵੀ ਟੈਂਪਰੇਚਰ, ਜੇਕਰ ਤਾਂ ਇਹੀ ਟੈਂਪਰੇਚਰ ਅੱਗੇ ਜਾ ਕੇ ਫਰਵਰੀ ਅਤੇ ਮਾਰਚ ਦੇ ਸਟਾਰਟਿੰਗ 'ਚ ਰਹਿ ਜਾਂਦਾ, ਤਾਂ ਆਪਣੀਆਂ ਜਿਹੜਾ ਕਣਕਾਂ ਪਿਛਲੇ ਸਾਲ ਵਾਂਗੂ ਜਿਹੜਾ ਰਿਕਾਰਡ ਝਾੜ ਦੇਣਗੀਆਂ, ਅਤੇ ਜਿੰਨੀ ਕੁ ਆਪਣੇ ਕਿਸਾਨ ਭਰਾਵਾਂ ਨੂੰ ਇਸ ਸਾਲ ਜਿਹੜਾ ਝੋਨੇ 'ਚੋਂ ਘਾਟਾ ਪਿਆ, ਉਹ ਜਿਹੜਾ ਘਾਟਾ ਕਣਕ ਪੂਰਾ ਕਰ ਜੇਗੀ। ਵਾਹਿਗੁਰੂ ਮਿਹਰ ਕਰੇ, ਹਰ ਇੱਕ ਕਿਸਾਨ ਭਰਾ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਝਾੜ ਆਵੇ। ਸੋ ਬਹੁਤ ਬਹੁਤ ਧੰਨਵਾਦ।